ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਦੇਖੋ ਜੀ ਕਿੰਨੇ ਬੱਦਲਵਾਈ ਹੈਗੀ, ਦੇਖੋ। ਤੇ ਟਾਈਮ ਹੋਇਆਗਾ ਤਿੰਨ ਵੱਜ ਗਏ ਨੇਗੇ। ਤੇ ਤੁਸੀਂ ਕਹੋਗੇ ਸਕੂਲੋਂ ਤਾਂ ਇਹ ਸਾਢੇ ਤਿੰਨ ਵਜੇ ਆਉਂਦੀ ਹੈਗੀ। ਤੇ ਅੱਜ ਜੀ ਮੈਂ ਮਾਰੀ ਸੀਗੀ ਛੁੱਟੀ, ਕਿਉਂਕਿ ਕੱਲ ਪ੍ਰੋਗਰਾਮ ਕਰਕੇ ਮੈਂ ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀਗਾ, ਸਵੇਰ ਚੱਕਰ ਆ ਰਹੇ ਸੀਗੇ ਮੈਨੂੰ, ਤਾਂ ਕਰਕੇ ਮੈਂ ਰਹਿ ਪਈ ਸੀਗੀ। ਤੇ ਹੁਣ ਮੈਂ ਤੇ ਬੀਬੀ ਜਾਵਾਂਗੇ ਬਾਹਰਲੇ ਘਰੇ, ਤੇ ਤੁਹਾਨੂੰ ਠੰਡਾ ਠੰਡਾ ਵਿਊ ਹੈਗੇ ਤੁਹਾਨੂੰ ਉੱਥੇ ਦਿਖਾ ਕੇ ਲਿਆਵਾਂਗੇ। ਸਾਡੇ ਫਰੂਟ ਲੱਗੇ ਹੋਏ ਨੇਗੇ ਜਿਹੜੇ। ਦੇਖੋ ਜੀ ਬੱਦਲ ਕਿਵੇਂ ਗੱਜ ਰਿਹਾ ਹੈਗਾ। ਠੀਕ ਹੈ ਜੀ, ਬਣੇ ਰਹੋ ਐਂਡ ਤੱਕ, ਜ਼ਰੂਰ ਦੇਖਿਓ ਬਲੌਗ ਨੂੰ। ਇਹ ਇਹ ਨਾ ਜੀ ਮਾੜੀ ਜਿਹੀ ਵੀ ਜਦੋਂ ਹਨਾ ਆਵਾਜ਼ ਪੈਂਦੀ ਕੋਈ ਵੀ ਚੀਜ਼ ਦੀ, ਕਦੇ ਕਦੇ ਮੈਨੂੰ ਬੜਾ ਡਰ ਲੱਗਦਾ, ਮੈਨੂੰ ਐਂ ਲੱਗਦਾ ਜਿਵੇਂ ਹੂਟਰ ਵੱਜਦਾ ਹੁੰਦਾ ਹੈਗਾ, ਬੰਮ ਨਹੀਂ ਛੱਡਦੇ ਹੁੰਦੇ। ਹੁਣ ਉਹ ਵੀ ਹੈ ਜੀ ਲੜਾਈ ਹੋ ਰਹੀ ਹੈਗੀ ਨਾ, ਤਾਂ ਕਰਕੇ ਮੈਂ ਥੋੜੀ ਜਿਹੀ ਨਰਵਸ ਰਹਿੰਦੀ ਹਾਂ ਰੋਜ਼ ਰੋਜ਼। ਮੈਂ ਕਹਿੰਦੀ ਹਾਂ ਵਾਹਿਗੁਰੂ ਜੀ ਚਲੋ ਤੁਸੀਂ ਦਿਨ ਦਿੱਤਾ ਹਨਾ, ਕੀ ਪਤਾ ਕਿਹਦਾ ਦੇਣਾ ਕਿਹਦੀ ਰਾਤ ਆ ਹਨਾ ਜੀ। ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਜਾਂਦੀ ਹੈ ਜੀ ਬਾਲਟੀ ਚੱਕੀ ਹੈ, ਜਾਂਦੀ ਹੈ ਬੀਬੀ।
ਬਾਲਟੀ ਚ ਲਿਆਵਾਂਗੇ ਆਲੂ ਬੁਖਾਰੇ, ਮੈਂ ਦਿਖਾਵਾਂਗਾ ਤੁਹਾਨੂੰ।
ਨਾਲ ਜੀ ਆਪਾਂ ਦੋ ਅੰਬ ਅੰਬੀਆਂ ਲੈ ਕੇ ਆਵਾਂਗੇ, ਉਹਦੀ ਚਟਨੀ ਕੁੱਟਾਂਗੇ।
ਅੰਬੀਆਂ ਤੋਂ ਪਈਆਂ ਨੇ, ਹੋਰ ਡਿੱਗੀਆਂ ਪੈਣਗੀਆਂ ਹੋਣਗੀਆਂ, ਸਾਰੇ ਅੰਬ ਥੱਲੇ ਡਿੱਗ ਪਏ, ਆਲੂ ਬੁਖਾਰੇ ਕਿਰੇ ਪਏ ਨੇ।
ਤੇ ਮੈਂ ਮੈਂ ਤਾਂ ਨਾ ਜੀ ਅੰਬ ਅੰਬ ਨੂੰ ਕੱਟ ਕੇ ਹਨਾ ਵਿਚਾਲੇ ਚੀਰ ਕੇ ਨੂਣ ਮਿਰਚ ਲਾ ਕੇ ਪੂਰੇ ਵਧੀਆ ਖਾਣੀ ਆਂਗੀ। ਹੋਰ ਨਹੀਂ ਉਹਨੂੰ ਦੋ ਦਿਨ ਡੱਬੀ 'ਚ ਪਾ ਕੇ ਰੱਖ ਦੇਣੀ, ਉਹਦਾ ਅਚਾਰ ਬਣ ਜਾਂਦਾ, ਬੜਾ ਸਵਾਦ ਲੱਗਦਾ ਹੈਗਾ।
ਉਹ ਆਈ ਪਾਇਆ ਤੀ ਜਿਹੜਾ ਖਾਂਦੀ ਸੀ।
ਹਾਂ।
ਮੈਂ ਕਿਤੇ ਕ- ਕਿੱਥੋਂ ਹੋਇਆ ਪਿਆ ਪੁੱਤ, ਆਲੂ ਬੁਖਾਰੇ ਤੋੜ ਕੇ ਲਿਆਉਣੇ ਆ। ਕਿਉਂ ਹੁਣ ਆਹ ਮੋਟਰ ਨੇੜੇ ਲੱਗ ਗਈ, ਉਹ ਦੂਰ ਲੱਗਣ ਲੱਗ ਗਈ। ਅੰਬੀਆਂ ਵੀ ਝਾੜੀਆਂ ਦੀਆਂ ਨੇਰੀਆਂ, ਨਾ ਇਹ ਦਿਖਾਉਣੇ ਅੰਬੀਆਂ ਤੁਹਾਨੂੰ, ਨਾ ਇਹ ਦਿਖਾਉਣੇ ਆਲੂ ਬੁਖਾਰੇ। ਆਓ ਚੱਲੀਏ।
ਦੇਖੋ ਜੀ ਬੱਦਲ। ਇੱਕ ਗਾਣਾ ਵੀ ਹੈ ਜੀ, ਮੈਂ ਬੱਦਲਾਂ ਤੋਂ ਅੰਬਰਾਂ ਤੋਂ ਜੀ ਆਇਆਂ ਨੂੰ ਲਿਖਾਉਣਾ ਐਵੇਂ ਹੈਂ, ਜਦੋਂ ਮੀਂਹ ਤੂੰ ਆਉਣਾ ਹੈ। ਉਹ ਦੇਖੋ ਜੀ ਜੋਤ ਵੀ ਆ ਗਿਆ ਸਾਡਾ ਸਕੂਲੋਂ।
ਆ ਗਿਆ।
ਹਾਂ ਦੇਖੋ ਜੀ ਹਵਾ ਇੰਨੀ ਚੱਲ ਰਹੀ ਹੈਗੀ, ਬੱਦਲ ਗੱਜ ਰਹੇ ਸੀਗੇ। ਬੀਬੀ ਕਹਿੰਦੀ ਆਪਾਂ ਗਲਤੀ ਕਰ ਲਈ, ਕਹਿੰਦੀ ਛਤਰੀ ਲਿਆਉਣੀ ਸੀ। ਮੈਂ ਕਿਹਾ ਕੁਛ ਨਹੀਂ ਹੁੰਦਾ, ਹੁਣ ਤਾਂ ਬਾਬੇ ਦੀ ਛਤਰੀ ਹੈਗੀ। ਤੇ ਇੱਧਰ ਜੀ ਆਪਣੀ ਸਮਾਧ ਬਣੀ ਹੋਈ ਹੈ, ਮੈਂ ਕਿਹਾ ਕੁਛ ਨਹੀਂ ਹੁੰਦਾ, ਇੱਧਰ ਭੱਜ ਜਾਵਾਂਗੇ, ਨਹੀਂ ਜੇ ਮੀਂਹ ਆ ਗਿਆ ਜੱਦੇ ਰਾਹ 'ਚ ਹੋਏ। ਮੈਂ ਕਿਹਾ ਕੋਈ ਨਹੀਂ, ਨਹੀਂ ਬਾਗੀ ਜਾਵਾਂਗੇ ਮੋਟਰ ਥੱਲੇ। ਸਾਡੇ ਜੀ ਆਪਣੇ ਉੱਥੇ ਮੋਟਰ ਬਣੀ ਹੋਈ ਹੈ ਨਾ, ਤੇ ਉੱਥੇ ਵੀ ਆਪਣੇ ਸੱਟਰ ਪਾਏ ਹੋਏ ਨੇਗੇ ਕੋਠੇ ਥੱਲੇ। ਨਹੀਂ ਮੈਂ ਕਿਹਾ ਚੱਲ ਬਾਬੇ ਦੀ ਸਮਾਧ ਕੋਲ ਇੱਥੇ ਬਹਿ ਜਾਂਗੇ। ਚਲੋ ਜੀ ਆਪਾਂ ਅੱਧੇ ਰਾਹ ਆ ਗਿਆ। ਦੇਖੋ ਆਪਣਾ ਖੇਤ ਹੈਗਾ
ਕਰਾ ਲਾ ਕੇ ਐਨ ਕਰਿਆ ਪਿਆ ਵਧੀਆ ਇੱਕੋ ਜਿਹਾ ਤਿੰਨ ਕਿੱਲਿਆਂ ਦਾ ਪਟਾ।
ਤੇ ਉਹ ਦੇਖੋ ਜੀ ਸਾਡਾ ਸਕੂਲ। ਤੁਹਾਨੂੰ ਬੱਸਾਂ ਜਾਂਦੀਆਂ ਵੀ ਦਿਖਾਵਾਂਗੇ। ਚਲੋ ਖੇਤ ਜਾਂਦੇ ਹਾਂ ਪਹਿਲਾਂ ਆਪਣੇ। ਫਾਈਨਲੀ ਜੀ ਆਪਾਂ ਆ ਗਏ ਆਪਣੇ ਖੇਤ।
ਆਲੂ ਬੁਖਾਰੇ ਦੇਖੋ ਜੀ ਸਾਹਮਣੇ ਕਿੰਨੇ ਲੱਗੇ ਹੋਏ ਨੇ। ਆ ਦੇਖੋ ਜੀ ਆਪਣੇ ਆਲੂ ਬੁਖਾਰੇ ਕਿੰਨੇ ਸੋਹਣੇ ਲੱਗੇ ਹੋਏ ਨੇ, ਲਾਲ ਲਾਲ। ਦੇਖੋ ਜੀ ਵਿੱਚ ਵਿੱਚ ਲਾਲ ਵੱਡੇ ਵੱਡੇ ਨੇ ਵੀ।
ਆ ਦੇਖ ਕਿਰੇ ਪਈ ਨੇ, ਦੇਖੀ ਲਾਈ ਉਰੇ ਕੈਮਰਾ।
ਦੇਖੋ ਹਾਂ, ਉਹ ਥੱਲੇ ਵੀ ਡਿੱਗੇ ਪਏ ਨੇ।
ਐ ਵੀ ਕਰ ਜਾਣਗੇ ਕਿਰੇ ਕਿਰੇ।
ਆਹ ਦੇਖੋ ਜੀ ਥੱਲੇ,
ਇੱਕ ਬੱਦਲ ਆ ਰਿਹਾ, ਪਹਿਲਾਂ ਤੋੜ ਕੇ ਲਿਆਓ।
ਤੁਹਾਨੂੰ ਮੈਂ ਇੱਕ ਦਿਖਾਵਾਂ।
ਇੱਕ ਮੋਟਰ ਆਪਣੀ ਉਹ ਦੋ ਤੀਆਂ ਜੀ ਉਰੇ ਆਪਾਂ ਘਰੇ ਲੈ ਗਏ ਪੁੱਤ ਇੱਕ।
ਦੇਖੋ ਦੇਖੋ ਜੀ ਆਹ ਬਹੁਤ ਮਿੱਠਾ ਗਾ।
ਹੁਣ ਸਾਨੂੰ ਇਹੀ ਉਹਦਾ ਸੁੱਖ ਜਾ ਪੈ ਰਿਹਾ, ਇੱਥੇ ਆਉਣਾ ਔਖਾ ਲੱਗਦਾ ਕਿਰੇ ਕਿਰੇ ਨੂੰ। ਬਾਲਟੀ ਚ ਤੋੜ ਕੇ ਚੱਲਾਂਗੇ।
ਵਾਓ,
ਅਰੇ ਆ ਪਿਆ
ਦੇਖੋ ਜੀ ਮਿੱਠਾ ਬਹੁਤ ਹੈਗਾ। ਤੇ ਆਲੂ ਬੁਖਾਰੇ ਵੀ ਆਪਣੇ ਬਹੁਤ ਵਧੀਆ ਲੱਗੇ ਨੇਗੇ। ਦੇਖੋ ਇਹ ਨਾ ਜੀ ਉਹ ਨੇ, ਉਹ ਤਾਂ ਜਿਹੜੇ ਦੂਜੇ ਹੁੰਦੇ ਉਹ ਵੱਡੇ ਹੁੰਦੇ ਨੇਗੇ, ਇਹ ਫਲ ਹੀ ਇਹੋ ਜਿਹਾ ਹੈਗਾ। ਪਹਿਲਾਂ ਇਹ ਮਿੱਠੇ ਨਹੀਂ ਸੀਗੇ, ਹੁਣ ਦੇਖੋ ਜੀ ਨਾਲ ਲਾਲ ਲਾਲ ਹੋਈ ਜਾਂਦੇ ਨੇ, ਨਾਲ ਨਾਲ ਮਿੱਠੇ ਰਹਿੰਦੇ ਨੇਗੇ। ਦੇਖੋ ਜੀ
ਭਰੇ ਹੀ ਪਿਆ ਤਾਂ ਬੋਝ ਨਾ ਟੁੱਟਦਾ। ਹਾਂ
ਸਵਾਦ ਬਹੁਤ ਆ ਬੀਬੀ।
ਹੋਰ ਮੁੱਲ ਦੇ ਹੀ ਜ਼ਿਆਦਾ ਸਵਾਦ ਲੱਗਦੇ ਨੇ।
ਆਹ ਦੇਖੋ ਜੀ ਬੀਬੀ ਦੇਖੀ ਕਿੰਨੇ ਨਾਭੀ ਹੋਇਆ ਹੋਇਆ।
ਇਹ ਮਿੱਠੇ ਹੋਏ ਪਏ ਨੇ ਹਨਾ।
ਹਾਂ ਬੀਬੀ ਉਹ ਦੇਖੋ ਉੱਪਰ ਉੱਪਰ।
ਤੋੜ ਲੈ ਇੱਕ ਬਾਲਟੀ ਚ ਪਾਈ, ਚੱਲ ਤੋੜ ਤੋੜ ਕੇ ਮਿੱਠੇ ਮਿੱਠੇ ਹੋਏ ਪਏ ਨੇ। ਗੱਲ ਕਰ ਆਹ ਗਲਤ ਗੱਲ ਆ ਜਿਹੜੀ ਇੱਕਦਮ ਕਰਦੇ ਨੇ।
ਤੇ ਮੈਂ ਤਾਂ ਜੀ ਮੈਂ ਬਹੁਤ ਟਾਈਮ ਬਾਅਦ ਆਈ ਆ, ਮੈਨੂੰ ਬਹੁਤ ਵਧੀਆ ਲੱਗ ਰਹੇ ਨੇ। ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਜੇ ਆਪਣੇ ਨਾਲ ਹੀ ਇੱਥੇ ਘਰ ਹੁੰਦਾ, ਮੈਂ ਕਿਹਾ ਆਪਾਂ ਤਾਂ ਖਾਣੋਂ ਨਾ ਹਟਦੇ।
ਗੱਲ ਕਰ ਆਹ ਔਖਾ ਜਿਹੜੇ ਇੱਕਦਮ ਕਰਦੇ ਨੇ।
ਪਰ ਜੀ ਕਿਰਤਾ ਜਾਂਦੇ ਨੇਗੇ, ਇਹ ਥੱਲੇ ਡਿੱਗ ਡਿੱਗ ਜਾਂਦੇ ਨੇ ਜਦੋਂ ਕਿਰਦੇ ਨੇਗੇ। ਇਹ ਲੀਵਰ ਵਾਸਤੇ ਚੰਗੇ ਹੁੰਦੇ ਨੇਗੇ ਬੀਬੀ, ਇਹ ਲੀਵਰ ਵਾਸਤੇ ਚੰਗੇ ਹੁੰਦੇ ਨੇਗੇ।
ਅੱਛਾ ਤੇ ਡੈਡੀ ਕਹਿੰਦਾ ਮੈਂ ਸੁਕਾਊਂਗਾ, ਪਤਾ ਨੀ ਕਿਵੇਂ ਕਹਿੰਦਾ,
ਹਾਂ ਹਾਂ ਉਹ ਜਾਂਦੇ ਸਾਡੇ ਸਕੂਲ ਦੇ ਬੱਸਾਂ, ਸਾਡੇ ਖੇਤ ਕੋਲ ਹੀ ਹੈ ਜੀ ਸਕੂਲ। ਦੇਖੋ ਜੀ ਇੰਨੀ ਬਾਲਟੀ ਤਾਂ ਜੀ ਭਰ ਲਈ ਹੈਗੀ, ਤੇ ਆਪਾਂ ਮਾੜੀ ਜਿਹੀ ਹੋਰ ਭਰਾਂਗੇ, ਡੈਡੀ ਦਵਾਈ ਬਣਾਉਣਗੇ ਬੀਬੀ ਕਹਿੰਦੀ।
ਪਤਾ ਨੀ ਕਹਿੰਦਾ ਤੀ ਕੀ ਕਰੂੰਗਾ ਮੈਂ ਸੁਕਾਊਂਗਾ, ਐ ਤਾਂ ਮੈਨੂੰ ਵੀ ਨੀ ਪਤਾ ਵੀ ਕੀ ਕਰੂਗਾ।
ਤੇ ਦੇਖੋ ਜੀ ਇਹ ਆਸੇ ਪਾਸੇ ਤਾਂ ਆਪਾਂ ਤੋੜ ਲਈ, ਹਰ ਤੀਜੇ ਦਿਨ ਆ ਜਾਇਆ ਕਰਾਂਗੇ। ਇਹਦੇ ਨਾਲ ਜੀ ਵਿੱਚ ਹੈ, ਵਿੱਚ ਉਹ ਆ ਕੰਡੇ ਜਿਹੇ ਲੱਗ ਰਹੇ ਨੇਗੇ।
ਆ ਦੇਖੋ ਜੀ, ਆਪਾਂ ਆਲੂ ਬੁਖਾਰਿਆਂ ਦੀ ਪੂਰੀ ਬਾਲਟੀ ਭਰ ਲਈ ਆ, ਹਜੇ ਵੀ ਭਰ ਲੱਗੇ ਪਏ ਨੇ।
ਉਹ ਤਾਂ ਵਾਧੂ ਲੱਗੇ ਪਏ ਨੇ, ਚਾਰ ਦਸ ਬਾਲਟੀਆਂ ਲੱਗੀਆਂ ਪਈਆਂ।
ਆਪਾਂ ਹਜੇ ਤਾਂ ਆਪਾਂ ਤਿੰਨ ਤਿੰਨ ਦਿਨਾਂ ਬਾਅਦ ਆਵਾਂਗੇ ਗੇੜਾ ਮਾਰਨ, ਤੇ ਉਦੋਂ ਤੋੜ ਕੇ ਲੈ ਕੇ ਜਾਵਾਂਗੇ।
ਕੱਲ ਦੇ ਕਹੀਆਂ ਤੇ ਆਲੂ ਬੁਖਾਰੇ ਆਲੂ ਬੁਖਾਰੇ। ਹੁਣ ਉਹ ਮੋਟਰ ਨੇੜੇ ਲੱਗ ਗਈ, ਇਹੀ ਦੂਰ ਲੱਗਣ ਲੱਗ ਗਈ ਪੁੱਤ, ਇੱਥੇ ਚੱਲ ਕੇ ਆਉਣਾ ਪੈਂਦਾ। ਆਲੂ ਬੁਖਾਰਾ ਆਪਣੇ ਇੱਥੇ ਆ, ਦੂਜੀ ਮੋਟਰ ਇੱਥੋਂ ਪੱਟੀ ਆਪਾਂ, ਬੋਰ ਖੜ ਗਿਆ ਤੀ ਜਿਹੜਾ, ਉਹਨੂੰ ਘਰ ਲੈ ਗਏ।
ਅੰਬ ਕਿੰਨੇ ਸੋਹਣੇ ਹੋਏ ਪਏ ਨੇ
ਹੁਣ ਪੁੱਤ ਆਪਾਂ ਤੋੜ ਲਏ ਆਲੂ ਬੁਖਾਰੇ, ਖਾਓ ਸਾਰੇ ਜਣੇ। ਖੇਤਾਂ ਵੱਲ ਆ ਕੇ ਠੰਡੀ ਠੰਡੀ ਹਵਾ ਲੈਤੀ ਹੈ, ਬਹੁਤ ਸੋਹਣਾ ਮਨ ਖੁਸ਼ ਹੁੰਦਾ ਖੇਤਾਂ 'ਚ ਆ ਕੇ, ਹਨਾ। ਨੀਤੂ ਕਹਿੰਦੀ ਮੰਮਾ ਜੇ ਆਪਣਾ ਬੀਬੀ ਇੱਥੇ ਘਰ ਹੋਵੇ ਮੈਂ ਤਾਂ ਕਿਰੇ ਕਿਰੇ ਜੇ ਦੋ ਚਾਰ ਤੋੜ ਕੇ ਖਾ ਲਿਆ ਕਰਾਂ ਆਲੂ ਬੁਖਾਰੇ ਜਦੋਂ ਜ਼ਰੂਰਤ ਹੋਵੇ। ਮੈਂ ਪੁੱਤ ਐ ਘਰ ਕਿੱਥੇ ਕਿੱਥੇ ਪਾਈਏ, ਹੈਗਾ ਕੋਠਾ ਪਾਇਆ ਹੋਇਆ ਭਈਏ ਰਹਿੰਦੇ ਤੇ ਸਾਟਰ ਪਾਇਆ ਹੋਇਆ ਹੈਗਾ। ਤੇ ਇਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਨੇ। ਅੰਬ ਵੀ ਹੈਗਾ, ਉਹ ਵੀ ਨੇਰੀ ਨੇ ਬਹੁਤ ਜ਼ਿਆਦਾ ਅੰਬੀਆਂ ਝਾੜਤੀਆਂ, ਇੱਧਰ ਦਿਖਾਵਾਂਗੇ ਅੰਬ ਵੀ ਤੁਹਾਨੂੰ।
ਬੀਬੀ, ਅੰਬ ਵਾਲੇ ਸੋਹਣੇ ਹੋਏ ਪਏ ਨੇ। ਅੰਬੀਆਂ ਤਾਂ ਅੱਛਾ ਜੀ, ਅੰਬੀਆਂ ਤਾਂ ਸੱਚ ਝੜੀਆਂ ਨਹੀਂ ਗਿਆ।
ਹਾਂ, ਬਾਲਟੀ ਭਰ ਕੇ ਲੈ ਗਈ
ਅੰਬ ਵੱਡੇ ਵੱਡੇ ਹੋਏ ਪਏ ਨੇ ਨਾ, ਸੋਹਣੇ ਲੱਗਦੇ ਨੇ ਨਾ।
ਤੇ ਹੋਰ ਬਾਲਟੀ ਭਰ ਕੇ ਲੈ ਗਈ ਤੇ ਇੱਕ ਦਿਨ ਅੰਬਾਂ ਦੀ ਵੀ ਥੱਲੇ ਐਡੇ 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 ਲੱਗਿਆ ਵਾਲਾ ਤੀ ਫਾਲਾ। ਨੀਤੂ ਕਹਿੰਦੀ ਹੋਰ ਵੀ ਬਹੁਤ ਜ਼ਿਆਦਾ ਲੱਗਿਆ ਪਿਆ।
ਉਹ ਜਿਵੇਂ ਮੁੱਲ ਦੇ ਨਹੀਂ ਹੁੰਦੇ ਖਾਣ ਵਾਲੇ, ਉਹ ਉਵੇਂ ਹੋਏ ਪਏ ਨੇ।
ਤੇ ਸੁੱਖ ਰੱਖੇ ਵਾਹਿਗੁਰੂ, ਚੜ੍ਹਦੀ ਕਲਾ ਰੱਖੇ। ਦੋ ਦਿਨ ਉਧਰ ਆਪਾਂ ਪ੍ਰੋਗਰਾਮ ਤੀ, ਰਾਤ ਵੀਡੀਓ ਪ੍ਰੋਗਰਾਮ ਦੀ ਪਈ ਨਹੀਂ, ਪਰਸੋਂ ਪਾਈ ਤੀ ਥੋੜੀ ਜਿਹੀ, ਆਪਾਂ ਨੇ ਇੱਕ ਬਲੌਕ ਦਿਖਾਇਆ ਤੀ, ਦੂਜਾ ਭਾਗ ਅੱਜ ਦਿਖਾਵਾਂਗੇ।
ਤੇ ਤੁਸੀਂ ਕੱਲ ਦੇਖ ਹੀ ਲਿਆ ਹੋਊਗਾ।
ਕਮੈਂਟ ਸ਼ੇਅਰ ਦੇਖ ਕੇ ਜ਼ਰੂਰ। ਪਹਿਲੇ ਪਾਸੇ ਵਾਲਾ ਫਲ ਉਧਰ ਤਾਂ ਨੀਵਾਂ ਹੋਇਆ ਪਿਆ,
ਆਹ ਦੇਖੋ ਜੀ, ਆਪਣੇ ਸਾਰੇ ਅੰਬ ਆਪਣੇ ਨੇਗੇ। ਦੇਖੋ ਕਿੰਨੇ ਵਧੀਆ ਅੰਬ ਲੱਗੇ ਹੋਏ ਨੇਗੇ।
ਪਹਿਲੇ ਪਾਸੇ ਵਾਲਾ ਫਲ ਨੇਰੀ ਨੇ ਬਹੁਤ ਜ਼ਿਆਦਾ ਝਾੜ ਤੇ। ਚੱਲ ਜੇ ਬਚ ਰਹਿਣਗੇ ਦਸ ਕੁ ਦਿਨਾਂ ਨੂੰ ਚਾਰ ਪਾ ਲਾਂਗੇ। ਹੈਂ, ਤੇ ਆਹ ਹੈ ਜੀ ਸੂਆ, ਪਾਣੀ ਚੱਲ ਰਿਹਾ ਆ, ਚੱਲਦਾ ਸੂਆ ਕੋਲ ਦੀ। ਹੈਂ, ਇੱਥੇ ਬਚਪਨ ਦੇ ਜੋ ਆਪਣੀਆਂ ਕੁੜੀਆਂ ਨੇ ਜਿਹੜੀਆਂ ਗੁਰਮੀਤ, ਹਰਕੀਤ, ਅੰਬਰਤ, ਆਹ ਆਪਣੇ ਇੱਧਰਲੇ ਘਰ ਵਾਲੀਆਂ ਘੁੱਕਾਂ ਹੋ ਰਹੀਆਂ, ਜੀਤਾਂ ਘੁੱਕਾਂ ਸਾਰੀਆਂ ਆ ਕੇ ਇੱਧਰ ਹੁੰਦੀਆਂ ਕਿ ਇੱਧਰ ਹੁੰਦੀਆਂ। ਵਿਚਾਲੇ ਧਰਿਆ ਹੋਇਆ ਸੀ ਲੈਟਰ, ਹੁਣ ਉਹ ਲੈਟਰ ਚੱਕਦਾ, ਵਿਚਾਲੇ ਲੈਟਰ ਧਰਿਆ ਹੋਇਆ ਸੀ, ਕਦੇ ਇੱਧਰ ਖੇਡ ਲੈਂਦੀਆਂ ਤੇ
ਬੀਬੀ, ਥੱਲੇ ਵੀ ਅੰਬੀਆਂ ਝੜ ਗਈਆਂ ਸਾਰੀਆਂ। ਚਟਨੀ ਬਣਾਵਾਂਗੇ।
ਰਾਤੀ ਆਪਣੀ ਮੋਟਰ ਵਧੀਆ ਚੱਲੀ ਜਾਂਦੀ ਹੈ, ਮੋਟਰ
ਚੱਲ
ਮੋਟਰ ਚੱਲੀ ਜਾਂਦੀ ਹੈ ਆਪਣੀ ਵਧੀਆ। ਆਹਾ ਲੱਗੀ ਹੋਈ ਆ, ਦੱਬ ਲਿਆਤੀ ਮੈਂ।
ਦੇਖੋ ਜੀ, ਬੀਬੀ ਆਪ ਹੀ ਸਟਾਰਟ ਕਰ ਲਈ ਬੀਬੀ ਨੇ ਵੀਡੀਓ।
ਆਹ ਤੇ ਅੰਬ ਹੈਂ, ਬਹੁਤ ਵਧੀਆ ਜੀ ਲੱਗਦਾ ਹੈਂ। ਖੇਤ ਆ ਕੇ ਘਰੇ ਜਾਣ ਨੂੰ ਜੀ ਨੀ ਕਰਦਾ, ਹੁਣ ਘਰੇ ਕੰਮ ਹੋਏ ਪਏ ਨੇ।
ਆਹ ਦੇਖੋ ਜੀ, ਇੱਕ ਮੈਂ ਅੰਬ ਵੀ ਤੋੜ ਲਿਆ।
ਚੱਲਦੇ ਚਲੋ ਪੁੱਤ, ਹੁਣ ਆਪਾਂ ਅੰਬ ਵੀ ਚੁਗਲੇ ਥੱਲੇ ਡਿੱਗੇ ਹੋਏ, ਇੱਕ ਨੀਤੂ ਨੇ ਤੋੜ ਲਿਆ। ਬਾਲਟੀ ਭਰ ਲਈ ਆਪਾਂ ਉਹਨਾਂ ਦੀ ਆਲੂ ਬੁਖਾਰਿਆਂ ਦੀ।
ਤੇ ਦੇਖੋ ਜੀ
ਥੱਕ ਗਈ ਮੈਂ ਤਾਂ, ਹੁਣ ਚੱਲਦੇ ਆਂ ਘਰੇ। ਠੀਕ ਹੈ ਨਾ ਪੁੱਤ, ਘਰੇ ਕਰਾਂਗੇ ਕੰਮ ਧੰਦਾ। ਦਾ ਸਬਜ਼ੀ ਦੇਖਦੀ ਤੇ ਅਮਨ ਵੀ ਕਾਹਦੀ ਧਰਾਂਗੇ, ਤਿੰਨ ਵੱਜ ਗਏ ਹੁਣ। ਚਲੋ ਚੱਲੀਏ ਘਰੇ, ਆ ਜਾ ਨੀਤੂ, ਚੱਲੀਏ ਪੁੱਤ।
ਬੀਬੀ, ਦੋ ਕੁ ਮਿੰਟ ਹੋਰ ਬਾਅਦ, ਚਲ ਕੋਈ ਨਹੀਂ।
ਦੋ ਕੁ ਮਿੰਟ ਹੋਰ ਬਹਿ ਜੀ, ਲੈ ਨੀਤੂ ਕਹਿੰਦੀ ਦੋ ਕੁ ਮਿੰਟ ਹੋਰ ਬਹਿ ਜਾ, ਘਰੇ ਕੰਮ ਪਏ ਨੇ। ਐ ਤਾਂ ਜੀ ਕਰਦਾ ਹੀ ਨਹੀਂ ਜਾਣ ਨੂੰ ਇੱਥੋਂ, ਤੇਰਾ ਕਹਾਣਾ ਘਰ ਹੀ ਇੱਥੇ ਹੋਵੇ ਹਨਾ।
ਇੱਕ ਘਰ ਉਰੇ ਪਾ ਲੈਣਾ ਛੋਟਾ ਜਿਹਾ, ਦਿਨੇ ਉਰੇ ਰਹਿ ਜਾ ਕਰਾਂਗੇ।
ਇੱਥੇ ਘਰ ਹੋਵੇ, ਆਪਣੇ ਸਾਹਮਣੇ ਸੂਆ ਹੋਵੇ, ਆਪਣਾ ਖੇਤ ਹੋਵੇ।
ਤੇ ਆ ਤੇਰਾ ਰਾਜ ਬਾਬਾ ਦਾ ਕਹਿਣਾ ਤੀ, ਕਹਿੰਦਾ ਉਰੇ ਕੋਠੀ ਮੈਂ ਪਾ ਲੈਣਾ, ਇਹਨੇ ਤਾਂ ਘਰੇ ਪਾ ਲਈ, ਕਹਿੰਦਾ ਇੱਥੇ ਤੂੰ ਪਾ ਲੈ। ਕਹਿੰਦਾ ਆਪਾਂ ਦੋਏ ਘਰ ਇੱਥੇ ਲਵੇ ਲਵੀ ਹੋ ਜਾਂਗੇ। ਇਹਨੇ ਤਾਂ ਪਾ ਲਈ ਹੁਣ ਘਰੇ, ਸਾਡੇ ਐਡਾ ਘਰ ਹੈਗਾ ਘਰੇ ਪਾਇਆ ਹੋਇਆ। ਐ ਕਿੱਥੇ ਪੈਂਦੇ ਨੇ ਢਾਹ ਭੰਨ ਕੇ, ਹਨਾ ਜੀ? ਬਹੁਤ ਔਖੇ ਨੇ ਘਰ ਬਣਾਉਣੇ, ਬਹੁਤ ਹੀ ਜ਼ਿਆਦਾ ਔਖੇ ਨੇ, ਮਹਿੰਗਾਈ ਬਹੁਤ ਹੈ।
ਜੇ ਜੀ ਜੀ ਵੀ ਕਰਦਾ ਗਾ, ਆਪਣੇ ਇੱਧਰੋਂ ਪਾਇਆ ਹੋਇਆ ਹੈਗਾ ਇਹ ਪੂਰਾ ਹੁਣ ਡੈਡੀ ਸਾਫ਼ ਕਰਕੇ ਰੱਖਦਾ ਗਾ, ਮੰਜਾ ਡਾ ਕੇ ਪੈ ਜਾਓ ਜੇ ਜੀ ਕਰਦਾ। ਸਹੀ ਗੱਲ ਆ, ਜੇ ਲਾਈਟ ਰੂਟ ਭੱਜ ਜੇ ਇੱਥੇ ਵਿਚਾਲੇ ਪੈ ਜੇ ਬਾਹਣ ਦੇ, ਠੰਡੀ ਠੰਡੀ ਹਵਾ ਚੱਲਦੀ ਆ।
ਆਹ ਦੇਖਾਂ ਤਾਂ ਇੱਥੇ ਬਾਹਲੀ ਸੋਹਣੀ ਹੈ, ਇੱਧਰ ਆ ਕੋਠਾ, ਦੋ ਲਾਈਟਾਂ ਨੇ, ਇੱਥੇ ਤਾਂ ਏਸੀ ਵਰਗੀ ਹਵਾ ਆਉਂਦੀ ਆ ਜੂਨ ਦੇ ਮਹੀਨੇ।
ਇਹ ਆ ਦੇਖੋ ਜਿੱਥੇ ਸੱਟਰ ਪਾਏ ਵੇ ਨੇ ਇੱਥੇ ਮੰਜਾ ਡਾਲੇ ਮੀਂਹ ਕਣੀ ਦਾ ਵੀ ਹੋ।
ਜੂਨ ਦੇ ਮਹੀਨੇ ਸਾਰੀਆਂ ਨਰੇਗਾ ਨਰੂਗਾ ਤੇ ਸੂਏ ਤੇ ਕੰਮ ਕਰਦੇ ਨੇ, ਇੱਥੇ ਆਪਣੇ ਇੱਥੇ ਚਾਹ ਕਰਦੇ ਨੇ, ਇੱਥੇ ਦੁਪਹਿਰਾ ਢਾਲਦੇ ਨੇ। ਕਹਿੰਦੇ ਨੇ ਕਿਤੇ ਥੋਣੀ ਆ ਜਾ ਪੁੱਤ ਚੱਲੀ ਓਏ।
ਉਧਰ ਜੀ ਡੈਡੀ ਵੀ ਬਾਹੀ ਜਾਂਦੇ ਨੇਗੇ,
ਉਹ ਤਾਂ ਗੰਨਾ ਨਾ ਲਾਵੇ ਹੁਣ,
ਗੰਨਾ ਲਾਉਣਗੇ। ਹਾਂ,
ਇਹ ਰੱਖੀ ਬੈਠਾ।
ਤੇ ਆਪਣੇ ਇਹਦੇ ਮਾੜੀ ਜਿਹੀ ਹਵਾ ਚੱਲਦੀ ਤਾਂ ਕੈਮਰਾ ਹਿੱਲ ਡੁੱਲ ਰਿਹਾਗਾ। ਉਤੋਂ ਥਾਂ ਉੱਚਾ ਆਏ ਹੁਣੇ ਵੀ ਇੱਥੇ ਗੰਨੇ ਲਾਉਣਗੇ ਹਨਾ। ਤੇ ਮੇਰੇ ਡੈਡੀ ਨੇ ਇੱਥੋਂ ਥਾਂ ਪੋਲਾ ਕਰ ਦਿੱਤਾ ਹੈਗਾ ਹਲਾਂ ਨਾਲ।
ਟੋਕਰੇ ਦੀ ਵੀਡੀਓ ਬਣਾ ਰਹੇ, ਟੋਕਰੇ ਦੀ ਵੀਡੀਓ।
ਆਉਂਦਾ ਸਾਡਾ ਬਾਬਾ। ਕਿਵੇਂ ਬਾਬਾ, ਕੀ ਕਰਦਾ?
ਕੋਠੀ ਬੀਜਦੇ ਆ, ਨਵਾਂ ਬੀਜ ਨਵਾਂ ਬੀਜ ਲਿਆਂਦਾ।
ਅੱਛਾ ਅੱਛਾ।
ਜੀ ਸਾਰਿਆਂ ਨੂੰ। ਤੇ ਨੀਤੂ ਪਹਿਲਾਂ ਬਲੌਗ ਬਣਾ ਹੀ ਰਹੀ ਸੀ ਤੇ ਅਸੀਂ ਆਹ ਤਾਂ ਇੰਨੀਆਂ ਕੁ ਚਾਰ ਕੁ ਵੱਟਾਂ ਮਤਲਬ ਕਿ ਕਨਾਲ ਇੱਕ ਗੰਨੇ ਦੀ ਲਾਉਣੇ ਆ ਜੀ। ਇਹ ਪਹਿਲਾਂ ਬੀਜ ਦੱਬਤਾ ਸੀ, ਆਹ ਦੇਖੋ ਸਾਰਾ ਪੁੰਗਰਿਆ ਪਿਆ, ਜਿਹੜਾ ਕੋਈ ਸੁੱਕ ਗਿਆ, ਜਿਵੇਂ ਆਹ ਤਾਂ ਹਰਾ ਗਾ, ਇਹ ਤਾਂ ਪੁੱਟੂਗਾ ਸਾਰਾ। ਕੋਈ ਕੋਈ ਪੋਟੀ ਨਾ ਸੁੱਕ ਗਈ ਪੋਟੀ, ਆਹ ਕੋਈ ਕੋਈ ਪੋਟੀ ਮਤਲਬ ਕਿ ਐ ਸੁੱਕ ਗਈ, ਇਹਦੀ ਕਾਣਾ ਤੇ ਜਾਂ ਹੋਰ ਤੇ ਉਹਨੂੰ ਆਪਾਂ ਬਾਹਰੇ ਕੱਢ ਦਾਂਗੇ। ਇਹ ਚੌੜੀਆਂ ਵੱਟਾਂ ਨਾਲ ਸਮਝੋ ਤੁਸੀਂ, ਆਪਾਂ ਇਹਦਾ ਐ ਸਲੋਟ ਲਾਵਾਂਗੇ ਬਈ, ਦੋਨਾਂ ਪਾਸੇ ਇੱਕ ਇੱਕ ਧਰ ਕੇ ਮਾੜੀ ਮਿੱਟੀ ਮੋੜ ਦਾਂਗੇ ਐ ਤੇ ਐ ਇਸ ਤਰ੍ਹਾਂ ਲਾਵਾਂਗੇ। ਚਾਰ ਪੰਜ ਵੱਟਾਂ 'ਚ ਹੀ ਸਾਰਾ ਲੱਗ ਜੂਗਾ। ਤੇ ਆਹ ਸਾਰਾ ਨਸ਼ਿਆ ਪਿਆ ਪੂਰਾ ਵਧੀਆ। ਇਹ ਤੋਂ ਬਾਅਦ ਰੇਹ ਸਪਰੇਅ ਦੀ ਗੌਰ ਰੱਖਾਂਗੇ ਆਪਾਂ ਕਰਾ, ਜਦੋਂ ਹਰਾ ਹੋ ਗਿਆ। ਆਓ ਤੁਹਾਨੂੰ ਜਦੋਂ ਲਾ ਤਾਂ ਦਿਖਾਉਂਦੇ ਫਿਰ ਕਿਵੇਂ ਬਣਦਾ। ਬਣੇ ਰਹੋ ਬਲੌਗ ਨਾਲ, ਧੰਨਵਾਦ ਜੀ।